ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖਾਂ ਦੀ ਕਿਰਪਾਨ ਦੇ ਉੱਤੇ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਦੁਬਾਰਾ ਪਾਬੰਦੀ ਲਗਾਈ ਗਈ ਹੈ। ਇਹ ਸਿੱਖਾਂ ਨੂੰ ਵਾਰ-ਵਾਰ ਗੁਲਾਮੀ ਦਾ ਜਿਹੜਾ ਅਹਿਸਾਸ ਆ, ਉਹ ਕਰਵਾਇਆ ਜਾ ਰਿਹਾ ਆ। ਸਿੱਖਾਂ ਨੂੰ ਪੀੜ ਦਿੱਤੀ ਜਾ ਰਹੀ ਹੈ, ਸਿੱਖਾਂ ਨੂੰ ਸੰਤਾਪ ਦਿੱਤਾ ਜਾ ਰਿਹਾ ਆ। ਹਰ ਰੋਜ਼ ਅਜਿਹੀਆਂ ਜਿਹੜੀਆਂ ਘਟਨਾਵਾਂ ਆ, ਉਹ ਸਾਹਮਣੇ ਆਉਂਦੀਆਂ ਆ। ਤੇ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਪਹਿਲਾਂ ਤਾਂ bharat sarkar ਨੇ ਇੱਕ ਸਿੱਖ ਨੂੰ ਸੱਦਾ ਪੱਤਰ ਦੇ ਕੇ ਭਾਰਤ ਦੇ ਆਜ਼ਾਦੀ ਦਿਹਾੜੇ ਦੇ ਜਸ਼ਨਾਂ ਦੇ ਵਿੱਚ ਲਾਲ ਕਿਲੇ ਆਉਣ ਦਾ ਜਿਹੜਾ ਬੁਲਾਵਾ ਆ, ਉਹ ਦਿੱਤਾ। ਪਰ ਜਦੋਂ ਉਹ ਅੰਮ੍ਰਿਤਧਾਰੀ ਗੁਰਸਿੱਖ ਸਰਪੰਚ gurdhian singh ਉੱਥੇ ਪਹੁੰਚਿਆ ਤਾਂ ਦਿੱਲੀ ਦੇ ਲਾਲ ਕਿਲ੍ਹੇ ਵਿੱਚ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਗਿਆ। ਕਾਰਨ ਕਿ ਉਹ ਅੰਮ੍ਰਿਤਧਾਰੀ ਸਨ, ਉਹਨਾਂ ਨੇ ਕਿਰਪਾਨ ਪਹਿਨੀ ਹੋਈ ਸੀ। ਸੋ ਸੁਰੱਖਿਆ ਗਾਰਡਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਆਪਣੀ ਕਿਰਪਾਨ ਉਤਾਰ ਕੇ ਫੇਰ ਹੀ ਤੁਸੀਂ ਜਿਹੜਾ ਆ ਉਹ ਅੰਦਰ ਜਾ ਸਕਦੇ ਹੋ। ਸੋ ਜਿਹੜਾ ਕੰਮ ਮੁਗਲ ਹਕੂਮਤ ਦੇ ਵੇਲੇ ਹੁੰਦਾ ਰਿਹਾ ਸੀ, ਉਹੀ ਕੰਮ ਹਿੰਦ ਸਰਕਾਰ ਜਿਹੜਾ ਆ ਉਹ ਸਿੱਖਾਂ ਦੇ ਨਾਲ ਕਰਨਾ ਚਾਹੁੰਦੀ ਏ। ਪਰ ਸਰਕਾਰ ਇਹ ਗੱਲ ਯਾਦ ਰੱਖੇ ਕਿ ਇਹ ਜਿਹੜੀ ਕਿਰਪਾਨ ਆ, ਇਹ ਸਿੱਖਾਂ ਦਾ ਅੰਗ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਸਿੱਖਾਂ ਨੂੰ ਅੰਮ੍ਰਿਤਧਾਰੀ ਬਣਾਇਆ, ਖੰਡੇ ਬਾਟੇ ਦੀ ਪਾਹੁਲ ਦਿੱਤੀ, ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਤੇ ਪੰਜ ਕਕਾਰਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਿਰਪਾਨ ਨੂੰ ਵੀ ਜਿਹੜਾ ਸ਼ਾਮਲ ਆ ਉਹ ਕੀਤਾ। ਗੁਰੂ ਸਾਹਿਬ ਜੀ ਨੇ ਸਾਨੂੰ ਹੁਕਮ ਕੀਤਾ, ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਗੁਰੂ ਸਾਹਿਬ ਜੀ ਦਾ ਸਾਨੂੰ ਹੁਕਮ ਆ, ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ। ਇਹਨਾਂ ਸ਼ਸਤਰਾਂ ਨੂੰ, ਕਿਰਪਾਨਾਂ ਨੂੰ ਤਾਂ ਅਸੀਂ ਆਪਣੇ ਪੀਰ ਮੰਨਦੇ ਹਾਂ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰਾ ਪੀਰ। ਗੁਰੂ ਸਾਹਿਬ ਜੀ ਤਾਂ ਆਖਦੇ ਨੇ, ਜਬ ਹਮਰੇ ਦਰਸ਼ਨ ਕੋ ਆਵਹੁ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਤੇ ਇਹਨਾਂ ਸ਼ਸਤਰਾਂ ਤੋਂ ਬਿਨਾਂ ਸਿੱਖ ਲਾਲ ਕਿਲੇ ਤਾਂ ਕੀ, ਕਿਤੇ ਵੀ ਜਿਹੜਾ ਆ ਉਹ ਜਾ ਨਹੀਂ ਸਕਦਾ। ਇਹਨਾਂ ਸ਼ਸਤਰਾਂ ਦੇ ਨਾਲ ਸਿੱਖ ਆਪਣੀ ਵੀ ਰਾਖੀ ਕਰਦਾ ਆ ਅਤੇ ਦੂਜਿਆਂ ਦੀ ਵੀ ਜਿਹੜੀ ਰਾਖੀ ਆ ਉਹ ਕਰਦਾ ਆ। ਇਹਨਾਂ ਕਿਰਪਾਨਾਂ ਦੇ ਨਾਲ ਹੀ ਕੀ bharat sarkar ਨੂੰ ਭੁੱਲ ਗਿਆ ਆ ਕਿ ਅਸੀਂ ਮੁਗਲ ਹਕੂਮਤ ਨੂੰ ਜਿਹੜਾ ਵਾਹਣੇ ਆ ਉਹ ਪਾਈ ਰੱਖਿਆ ਸੀ? ਇਹਨਾਂ ਕਿਰਪਾਨਾਂ ਦੇ ਨਾਲ ਹੀ ਜਿਹੜਾ ਮੁਗਲਾਂ ਨੂੰ ਅਸੀਂ ਇੱਥੋਂ ਭਜਾਇਆ ਸੀ, ਉਹਨਾਂ ਦੇ ਨਾਲ ਕਿੰਨੀਆਂ ਜਿਹੜੀਆਂ ਜੰਗਾਂ ਆ ਉਹ ਕੀਤੀਆਂ। ਛੇਵੇਂ ਪਾਤਸ਼ਾਹ ਜੀ ਨੇ 4, ਦਸਵੇਂ ਪਾਤਸ਼ਾਹ ਜੀ ਨੇ 14, ਫਿਰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਮਿਸਲਾਂ ਦੇ ਸਰਦਾਰਾਂ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਵੀ ਕਿਹਾ ਸੀ ਨਾ ਕਿ ਬਾਹਰ ਨਿਕਲਿਓ ਅਬਦਾਲੀ ਦੇ ਪੋਤਰਿਆ, ਤੈਨੂੰ ਮਹਾਰਾਜਾ ਚੜਤ ਸਿੰਘ ਦਾ ਪੋਤਰਾ ਸ਼ੇਰੇ ਪੰਜਾਬ ਰਣਜੀਤ ਸਿੰਘ ਵੰਗਾਰਦਾ ਈ। ਸੋ ਇਹ ਜਿਹੜੀ ਕਿਰਪਾਨ ਆ, ਇਹਦੇ ਨਾਲ ਹੀ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਅਸੀਂ ਹਿੰਦੂਆਂ ਦੀਆਂ ਜਿਹੜੀਆਂ ਬਹੂ ਬੇਟੀਆਂ ਆ ਉਹ ਬਚਾ ਕੇ ਲਿਆਉਂਦੇ ਰਹੇ ਆ।
ਇਹਨਾਂ ਕਿਰਪਾਨਾਂ ਦੇ ਨਾਲ ਹੀ ਅਸੀਂ ਅੰਗਰੇਜ਼ ਹਕੂਮਤ ਦੇ ਨਾਲ ਲੰਬਾ ਜਿਹੜਾ ਸੰਘਰਸ਼ ਆ ਉਹ ਲੜਿਆ, ਜੰਗਾਂ ਕੀਤੀਆਂ। ਮੁੱਦਕੀ ਦੀ ਜਿਹੜੀ ਜੰਗ ਆ ਅਤੇ ਹੋਰ ਸਭਰਾਵਾਂ ਦੀ ਜੰਗ, ਕਿੰਨੀਆਂ ਜਿਹੜੀਆਂ ਜੰਗਾਂ ਆ ਉਹ ਸਿੱਖਾਂ ਨੇ ਕੀਤੀਆਂ ਤੇ ਅੰਗਰੇਜ਼ਾਂ ਨੂੰ ਜਿਹੜਾ ਆ ਉਹ ਇੱਥੋਂ ਭਜਾਇਆ। ਅੰਗਰੇਜ਼ ਇਤਿਹਾਸਕਾਰਾਂ ਨੇ ਵੀ ਇਹ ਗੱਲਾਂ ਜਿਹੜੀਆਂ ਆ ਉਹ ਲਿਖੀਆਂ ਹੋਈਆਂ ਆ। ਪਰ ਅੱਜ ਸਿੱਖਾਂ ਦੇ ਕੋਲੋਂ ਕਿਰਪਾਨ ਖੋਹ ਕੇ ਕੀ ਸਿੱਖਾਂ ਨੂੰ ਕਿਰਪਾਨ ਤੋਂ ਬਿਨਾਂ ਸ਼ਸਤਰਹੀਣ ਕਰਨਾ ਚਾਹੁੰਦੀ ਹੈ ਸਰਕਾਰ? ਅੱਜ ਜਿਹੜੇ ਲੋਕ ਵੱਡੇ ਅਣਖੀ ਬਣੇ ਪਏ ਆ ਤੇ ਸਿੱਖਾਂ ਦੇ ਉੱਤੇ ਹਰ ਰੋਜ਼ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਆ, ਇਹ ਉਦੋਂ ਕਿੱਥੇ ਸੀ ਜਦੋਂ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਦੇ ਉੱਤੇ ਜਿਹੜੀਆਂ ਵਿਕਦੀਆਂ ਪਈਆਂ ਸੀ? ਜਦੋਂ ਮੁਗਲ ਹਕੂਮਤ ਵੇਲੇ ਇਹ ਸਭ ਕੁਝ ਹੁੰਦਾ ਸੀ, ਅਫਗਾਨ ਪਠਾਨ ਹਿੰਦੂਆਂ ਦੀਆਂ ਬਹੂ ਬੇਟੀਆਂ ਹਿੰਦੁਸਤਾਨ ਦੀਆਂ ਇੱਜ਼ਤਾਂ ਇੱਥੋਂ ਚੁੱਕ ਕੇ ਲੈ ਜਾਂਦੇ ਸੀ, ਫੜ ਕੇ ਲੈ ਜਾਂਦੇ ਜਦੋਂ ਗਜਨੀ ਬਾਜ਼ਾਰ ਅੰਦਰ ਮੰਡੀ ਲਾਉਂਦੇ ਸੀ ਮੁਗਲ ਜਨਾਨੀਆਂ ਦੀ। ਮੈਨੂੰ ਦੱਸੋ ਉਦੋਂ ਕਿੱਥੇ ਸੀ ਦਫਨ ਹੋਈ ਅਣਖ ਵੱਡੇ ਹਿੰਦੁਸਤਾਨੀਆਂ ਦੀ, ਜਿਹੜੇ ਅੱਜ ਸਾਡੀ ਕਿਰਪਾਨ ਦੇ ਉੱਤੇ ਜਿਹੜੀ ਪਾਬੰਦੀ ਆ ਉਹ ਲਗਾਉਂਦੇ ਆ? ਜਦੋਂ ਸਿੱਖਾਂ ਦੇ ਨਾਲ ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੋਵੇ, ਸਿੱਖਾਂ ਦੇ ਨਾਲ ਗੁਲਾਮੀ ਵਾਲਾ ਵਿਹਾਰ ਕੀਤਾ ਜਾ ਰਿਹਾ ਹੋਵੇ, ਫਿਰ ਇਹ 15 ਅਗਸਤ ਤੇ 26 ਜਨਵਰੀ ਦੇ ਜਿਹੜੇ ਜਸ਼ਨ ਆ ਉਹ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੇ। ਤੇ ਵੈਸੇ ਵੀ ਗੁਲਾਮ ਕੌਮਾਂ ਆਪਣੇ ਸ਼ਾਸਕਾਂ ਦੇ ਰਾਸ਼ਟਰੀ ਦਿਹਾੜੇ ਨਹੀਂ ਮਨਾਉਂਦੀਆਂ। ਸਿੱਖਾਂ ਨੂੰ ਤਾਂ ਇਹਨਾਂ ਜਸ਼ਨਾਂ ਤੋਂ ਜਿਹੜਾ ਦੂਰ ਆ ਉਹ ਰਹਿਣਾ ਚਾਹੀਦਾ ਆ। ਇਸੇ ਕਰਕੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ, ਕੌਮੀ ਇਨਸਾਫ ਮੋਰਚਾ ਤੇ ਹੋਰ ਜਥੇਬੰਦੀਆਂ ਨੇ ਭਾਰਤ ਦਾ ਆਜ਼ਾਦੀ ਦਿਹਾੜਾ ਜਿਹੜਾ ਆ ਉਹ ਕਾਲੇ ਦਿਨ ਵਜੋਂ ਮਨਾਇਆ, ਕਿਉਂਕਿ ਇੱਥੇ ਕਦੇ ਤਾਂ ਸਿੱਖਾਂ ਦੇ ਕਕਾਰਾਂ ਉੱਤੇ ਪਾਬੰਦੀ ਲੱਗਦੀ ਏ, ਕਦੇ ਸਿੱਖਾਂ ਦੀ ਦਸਤਾਰ ਉੱਤੇ ਪਾਬੰਦੀ ਲੱਗਦੀ ਏ, ਕਦੇ ਪੰਜਾਬੀ ਬੋਲੀ ਉੱਤੇ ਜਿਹੜੀ ਪਾਬੰਦੀ ਉਹ ਲੱਗਦੀ ਏ। ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਲਗਾਤਾਰ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਨਸ਼ਿਆਂ ਰਾਹੀਂ ਪੰਜਾਬ ਦੀ ਨੌਜਵਾਨੀ ਦੀ ਜਿਹੜੀ ਨਸਲਕੁਸ਼ੀ ਆ ਉਹ ਕੀਤੀ ਜਾ ਰਹੀ ਆ। ਜਦੋਂ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਣਾ ਤੇ ਫਿਰ ਸਿੱਖ ਆਜ਼ਾਦੀ ਦੇ ਦਿਹਾੜੇ ਦੇ ਜਿਹੜੇ ਜਸ਼ਨ ਆ ਉਹ ਕਿਉਂ ਮਨਾਉਣ? ਜਵਾਬ ਦਿਓ। ਆ ਥੋੜੇ ਦਿਨ ਹਾਲੇ ਪਹਿਲਾਂ ਦੀ ਗੱਲ ਆ ਕਿ ਭੈਣ ਗੁਰਪ੍ਰੀਤ ਕੌਰ, ਉਹਨੂੰ ਵੀ ਜਿਹੜੇ ਇਮਤਿਹਾਨ ਨਹੀਂ ਦੇਣ ਦਿੱਤੇ ਗਏ, ਪੇਪਰ ਨਹੀਂ ਦੇਣ ਦਿੱਤੇ। ਕਾਰਨ ਕਿ ਉਹਨੇ ਅੰਮ੍ਰਿਤਧਾਰੀ ਗੁਰਸਿੱਖ ਸੀ, ਉਹਨੇ ਕਿਰਪਾਨ ਪਹਿਨੀ ਹੋਈ ਸੀ ਤੇ ਉਸ ਬੱਚੀ ਦਾ ਵੀ ਭਵਿੱਖ ਖਰਾਬ ਕਰਨ ਦੇ ਜਿਹੜੇ ਯਤਨ ਆ ਉਹ ਕੀਤੇ ਗਏ ਸਰਕਾਰ ਦੇ ਵੱਲੋਂ। ਕਿੰਨੀਆਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆ ਹਰ ਰੋਜ਼ ਵਾਪਰਦੀਆਂ। ਕਦੀ ਏਅਰਪੋਰਟ ਦੇ ਉੱਤੇ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਡਿਊਟੀਆਂ ਕਰਦੇ ਆ ਉਹਨਾਂ ਦੀ ਕਿਰਪਾਨ ਦੇ ਉੱਤੇ ਜਿਹੜੀ ਪਾਬੰਦੀ ਆ ਉਹ ਲਗਾ ਦਿੱਤੀ ਜਾਂਦੀ ਆ। ਕਦੀ ਕਿਸੇ ਏਅਰਪੋਰਟ ਤੇ, ਕਦੀ ਕਿਸੇ ਮੈਟਰੋ ਦੇ ਉੱਤੇ ਜਾਂ ਕਿਸੇ ਰੇਲ ਗੱਡੀ ਦੇ ਵਿੱਚ ਜਾਂ ਹੋਰ ਸਰਕਾਰੀ ਅਦਾਰੇ ਦੇ ਵਿੱਚ ਸਿੱਖਾਂ ਨੂੰ ਕਿਰਪਾਨ ਪਹਿਨਣ ਤੋਂ ਜਿਹੜਾ ਆ ਉਹ ਰੋਕਿਆ ਜਾਂਦਾ ਆ। ਸਿੱਖਾਂ ਨੂੰ ਵਾਰ-ਵਾਰ ਜਿਹੜਾ ਜਲੀਲ ਆ ਉਹ ਕੀਤਾ ਜਾਂਦਾ ਆ। ਸੋ ਫਿਰ ਕਿਹੜੇ ਮੂੰਹ ਦੇ ਨਾਲ ਸਿੱਖ ਭਾਰਤ ਦੀ ਆਜ਼ਾਦੀ ਦੇ ਦਿਹਾੜੇ ਦੇ ਜਿਹੜੇ ਜਸ਼ਨ ਆ ਉਹ ਮਨਾਉਣ? ਸਿੱਖਾਂ ਨੂੰ ਆਪਣੀ ਕੌਮ ਦੀ ਆਜ਼ਾਦੀ ਵੱਲ ਜਿਹੜਾ ਆ ਉਹ ਵਧਣਾ ਚਾਹੀਦਾ ਆ ਤੇ ਆਪਣਾ ਖਾਲਸਾ ਰਾਜ ਬੇਗਮਪੁਰਾ ਜਿਹੜਾ ਸਥਾਪਿਤ ਆ ਉਹ ਕਰਨਾ ਚਾਹੀਦਾ ਆ।
ਸੋ ਇਹ ਜਿਹੜੀਆਂ ਘਟਨਾਵਾਂ ਆ, ਇਹ ਵਾਰ-ਵਾਰ ਜਿਹੜੀਆਂ ਵਾਪਰ ਰਹੀਆਂ, ਇਹ ਨਾ ਤਾਂ ਕੋਈ ਪਹਿਲੀ ਘਟਨਾ ਆ ਤੇ ਨਾ ਕੋਈ ਅਖੀਰਲੀ ਜਿਹੜੀ ਆ ਉਹ ਘਟਨਾ ਆ। ਇੱਕ ਦਿਨ ਵੀ ਐਸਾ ਨਹੀਂ ਲੰਘਦਾ ਜਦੋਂ ਸਿੱਖਾਂ ਨੂੰ ਜਿਹੜਾ ਸੰਤਾਪ ਆ ਉਹ ਨਾ ਦਿੱਤਾ ਜਾਂਦਾ ਹੋਵੇ। ਸਿੱਖਾਂ ਦੀ ਕਿਰਪਾਨ ਤੋਂ ਸਰਕਾਰ ਨੂੰ ਇੰਨੀ ਵੱਡੀ ਜਿਹੜੀ ਆ ਉਹ ਤਕਲੀਫ ਆ, ਸਿੱਖਾਂ ਦੀ ਦਸਤਾਰ ਤੋਂ ਤਕਲੀਫ ਆ, ਸਿੱਖਾਂ ਦੀ ਹਰ ਗੱਲ ਤੋਂ ਹੀ ਤਕਲੀਫ ਆ। ਇੱਥੋਂ ਤੱਕ ਕਿ ਸਿੱਖਾਂ ਦੇ ਜੂੜੇ ਤੋਂ ਵੀ ਸਰਕਾਰ ਨੂੰ ਪਾਬੰਦੀ ਆ ਤੇ ਸਿੱਖਾਂ ਦੀ ਜਿਹੜੀ ਗੁਰਮੁਖੀ ਪੰਜਾਬੀ ਬੋਲੀ ਆ, ਸਰਕਾਰ ਨੂੰ ਉਹਦੇ ਤੋਂ ਵੀ ਜਿਹੜੀ ਆ ਉਹ ਤਕਲੀਫ ਆ। ਤਾਂ ਹੀ ਵਾਰ-ਵਾਰ ਕਦੀ ਦਸਤਾਰ ਉੱਤੇ, ਕਦੀ ਕਕਾਰਾਂ ਦੇ ਉੱਤੇ ਪਾਬੰਦੀ, ਕਦੀ ਪੰਜਾਬੀ ਬੋਲੀ ਉੱਤੇ ਪਾਬੰਦੀ, ਸਿੱਖਾਂ ਦੀ ਅਰਦਾਸ ਉੱਤੇ ਵੀ ਸਰਕਾਰ ਪਾਬੰਦੀ ਲਾਉਣਾ ਚਾਹੁੰਦੀ, ਉਹਦੇ ਤੇ ਵੀ ਤਕਲੀਫ ਆ। ਜਦੋਂ ਅਸੀਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਨਾਰਾ ਜਿਹੜਾ ਆ ਉਹ ਪੜ੍ਹਦੇ ਆ, ਜਦੋਂ ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਤਾਂ ਸਰਕਾਰ ਨੂੰ ਉਸ ਤੋਂ ਵੀ ਜਿਹੜਾ ਆ ਉਹ ਤਕਲੀਫ ਆ। ਬੜੇ ਲੋਕ ਕਹਿੰਦੇ ਆ ਕਿ ਸਿੱਖਾਂ ਨੂੰ ਕਿਰਪਾਨ ਪਹਿਨਣ ਦਾ ਜਿਹੜਾ ਹੱਕ ਆ ਉਹ ਸੰਵਿਧਾਨ ਨੇ ਦਿੱਤਾ ਆ। ਉਹ ਭਾਈ, ਸਾਨੂੰ ਕਿਰਪਾਨ ਪਹਿਨਣ ਦਾ ਹੱਕ ਜਿਹੜਾ ਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਕਲਗੀਆਂ ਵਾਲੇ ਦਾਤੇ ਨੇ, ਬਾਜਾਂ ਵਾਲੇ ਪਿਤਾ ਨੇ ਜਿਹੜਾ ਆ ਉਹ ਦਿੱਤਾ ਆ। ਸਰਕਾਰ ਤਾਂ ਸਾਡੀ ਕਿਰਪਾਨ ਉੱਤੇ ਪਾਬੰਦੀਆਂ ਜਿਹੜੀਆਂ ਆ ਉਹ ਲਗਾਉਂਦੀ ਫਿਰਦੀ ਏ। ਮੁਗਲ ਹਕੂਮਤ ਵੀ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਕੋਈ ਦਸਤਾਰ ਨਹੀਂ ਪਹਿਨ ਸਕਦਾ, ਕੋਈ ਦਸਤਾਰ ਨਹੀਂ ਸਜਾ ਸਕਦਾ, ਬੰਨ੍ਹ ਸਕਦਾ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਖਿਆ ਸੀ, ਔਰੰਗਜ਼ੇਬ, ਤੂੰ ਇੱਕ ਦਸਤਾਰ ਦੀ ਗੱਲ ਕਰਦਾ, ਇੱਕ ਪੱਗ ਦੀ ਗੱਲ ਕਰਦਾ, ਖਾਲਸਾ ਤਾਂ ਦੋਹਰੇ ਦੋਹਰੇ ਦਸਤਾਰਾਂ ਬੰਨਿਆ ਕਰੇਗਾ। ਤਾਂ ਹੀ ਸਿੱਖ ਦੋਹਰੀਆਂ ਦੋਹਰੀਆਂ ਜਿਹੜੀਆਂ ਦਸਤਾਰਾਂ ਆ ਬੰਨ੍ਹਦੇ ਆ, ਦਸਤਾਰ ਦੇ ਥੱਲੇ ਕੇਸਕੀ ਸਜਾਈ ਜਾਂਦੀ ਏ। ਗੁਰੂ ਸਾਹਿਬ ਜੀ ਦਾ ਸਾਨੂੰ ਹੁਕਮ ਆ ਕਿ ਖਾਲਸੇ ਨੇ ਜਿਹੜੀ ਵੱਡੀ ਜਿਹੜੀ ਦਸਤਾਰ ਆ ਉਹ ਸਜਾਉਣੀ ਆ। ਪਾਗ ਬੜੀ ਬੰਨ੍ਹਦੇ, ਰਹਿਤਨਾਮਿਆਂ ਦੇ ਵਿੱਚ ਵੀ ਜਿਹੜੇ ਬਚਨ ਆ ਉਹ ਆਉਂਦੇ ਆ। ਸਾਬਤ ਸੂਰਤ ਦਸਤਾਰ ਸਰਾ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਹੁਕਮ ਆ ਉਹ ਕੀਤਾ ਹੋਇਆ ਆ। ਉਦੋਂ ਮੁਗਲ ਹਕੂਮਤ ਵੇਲੇ ਕੋਈ ਘੋੜੇ ਉੱਤੇ ਨਹੀਂ ਚੜ੍ਹ ਸਕਦਾ ਹੁੰਦਾ ਸੀ। ਗੁਰੂ ਸਾਹਿਬ ਜੀ ਨੇ, ਪੰਜਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਘੋੜਿਆਂ ਦਾ ਜਿਹੜਾ ਵਪਾਰ ਆ ਉਹ ਕਰਾਇਆ। ਛੇਵੇਂ ਪਾਤਸ਼ਾਹ ਦੇ ਵੇਲੇ ਸਿੱਖਾਂ ਨੇ ਘੋੜਿਆਂ ਦੇ ਉੱਤੇ ਚੜ੍ਹ ਕੇ ਜਿਹੜੀਆਂ ਜੰਗਾਂ ਆ ਉਹ ਕੀਤੀਆਂ ਸੀ। ਸੋ ਘੋੜਿਆਂ ਨੂੰ ਇਸੇ ਕਰਕੇ ਸਿੱਖ ਜਾਨ ਭਾਈ ਵੀ ਜਿਹੜਾ ਆ ਉਹ ਆਖਦੇ ਆ। ਇਹ ਸਾਰੇ ਹੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਦਿੱਤੇ ਆ ਤੇ ਕਿਰਪਾਨ ਸਿੱਖ ਦਾ ਇੱਕ ਅੰਗ ਆ ਜਿਸ ਨੂੰ ਕਦੇ ਵੀ ਦੂਰ ਨਹੀਂ ਕੀਤਾ ਜਾ ਸਕਦਾ, ਜਿਸ ਨੂੰ ਕਦੇ ਵੀ ਜਿਹੜਾ ਵੱਖ ਆ ਉਹ ਨਹੀਂ ਕੀਤਾ ਜਾ ਸਕਦਾ। ਜਿਹੜੇ ਲੋਕ ਕਹਿੰਦੇ ਆ ਕਿ ਸੰਵਿਧਾਨ ਨੇ ਸਿੱਖਾਂ ਨੂੰ ਹੱਕ ਦਿੱਤਾ ਕਿ ਕਿਰਪਾਨ ਪਹਿਨਣੀ ਜਾਵੇ, ਕਿ ਕਿਰਪਾਨ ਪਹਿਨ ਸਕਦੇ ਆ, ਅਸੀਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਭਾਈ, ਇਹ ਸੰਵਿਧਾਨ ਦੇ ਰਾਹੀਂ ਜਾਂ ਇਸ ਸੰਵਿਧਾਨ ਦੇ ਉੱਤੇ ਡਾਕਾ ਮਾਰ ਕੇ ਤਾਂ ਸਰਕਾਰ ਸਿੱਖਾਂ ਦੀ ਕਿਰਪਾਨ ਦੇ ਉੱਤੇ ਪਾਬੰਦੀ ਲਗਾਉਣਾ ਚਾਹੁੰਦੀ ਏ। ਕਦੇ ਇਹ ਵੀ ਕਿਹਾ ਜਾਂਦਾ ਆ ਕਿ ਜਹਾਜ਼ ਦੇ ਵਿੱਚ 6 ਇੰਚੀ ਜਾਂ 9 ਇੰਚੀ ਤੱਕ ਹੀ ਕਿਰਪਾਨ ਪਹਿਨ ਕੇ ਆ ਸਕਦੇ ਆ। ਹੱਦ ਆ ਕਿ ਇਹ ਸਿੱਖਾਂ ਦੀ ਕਿਰਪਾਨ ਦੀ ਜਿਹੜੀ ਲੰਬਾਈ ਆ ਉਹ ਵੀ ਦੇਖਣ ਦੇ ਕਿ ਕਿੰਨੀ ਪਾਉਣੀ ਹੈ ਕਿੰਨੀ ਨਹੀਂ। ਕਦੀ ਸਿੱਖਾਂ ਨੇ ਕਿਹਾ ਜਾਂ ਕਦੀ ਹਿੰਦੂ ਭਰਾਵਾਂ ਨੂੰ ਸਰਕਾਰ ਨੇ ਆਖਿਆ ਕਿ ਉਹ ਜਿਹੜਾ ਆ ਟਿੱਕਾ ਆ ਉਹ ਇੰਨੇ ਇੰਚੀ ਲਗਾ ਸਕਦਾ, ਇੰਨੇ ਇੰਚੀ ਨਹੀਂ ਲਗਾ ਸਕਦਾ, ਕਿ ਉਹ ਇੰਨੇ ਇੰਨਾ ਵੱਡਾ ਜੰਜੂ ਪਹਿਨ ਸਕਦਾ ਆ ਤੇ ਇੰਨਾ ਵੱਡਾ ਨਹੀਂ, ਪਰ ਸਿੱਖਾਂ ਨੂੰ ਹੀ ਜਿਹੜਾ ਕਿਉਂ ਵਾਰ-ਵਾਰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਜਾਂਦਾ ਆ। ਸੋ ਇਹ ਗੱਲਾਂ ਜਿਹੜੀਆਂ ਬਰਦਾਸ਼ਤ ਆ ਉਹ ਨਹੀਂ ਕੀਤੀਆਂ ਜਾਣਗੀਆਂ। ਸੋ ਹਰੇਕ ਸਿੱਖ ਅੰਮ੍ਰਿਤਧਾਰੀ ਹੋਵੇ, ਕੇਸਾਧਾਰੀ ਹੋਵੇ, ਸ਼ਸਤਰਧਾਰੀ ਹੋਵੇ, ਜਿਹੜੇ ਲੋਕ ਸਾਨੂੰ ਸ਼ਸਤਰਹੀਨ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਮਨਸੂਬੇ ਕਦੀ ਵੀ ਜਿਹੜੇ ਆ ਉਹ ਕਾਮਯਾਬ ਨਹੀਂ ਹੋਣ ਦੇਵਾਂਗੇ। ਜੇਕਰ ਸਿੱਖਾਂ ਦੇ ਕੋਲੋਂ ਕਿਰਪਾਨ ਨਾ ਹੁੰਦੀ, ਸ਼ਸਤਰ ਨਾ ਹੁੰਦੇ, ਤਾਂ ਤੁਸੀਂ ਦੇਖੋ ਕਿ ਜੂਨ 1984 ਦੇ ਵਿੱਚ ਵੀ ਫਿਰ ਉਹੀ ਕੁਝ ਹੋਣਾ ਸੀ ਜੋ ਕੁਝ ਸਿੱਖਾਂ ਦੇ ਨਾਲ ਨਵੰਬਰ 1984 ਦੇ ਵਿੱਚ ਹੋਇਆ। ਸਿੱਖਾਂ ਦੇ ਕੋਲ ਸ਼ਸਤਰ ਸੀ ਤਾਂ ਸਿੱਖਾਂ ਨੇ ਜੂਨ 1984 ਵਿੱਚ ਮੁਕਾਬਲਾ ਕਰ ਲਿਆ, ਲੇਕਿਨ ਨਵੰਬਰ 1984 ਵਿੱਚ ਜਿੱਥੇ-ਜਿੱਥੇ ਸਿੱਖਾਂ ਦੇ ਕੋਲ ਸ਼ਸਤਰ ਨਹੀਂ ਸੀ, ਉੱਥੇ ਸਿੱਖਾਂ ਦਾ ਭਾਰੀ ਜਿਹੜਾ ਕਤਲੇਆਮ ਆ ਉਹ ਹੋਇਆ, ਸਿੱਖਾਂ ਦੀਆਂ ਜਾਇਦਾਦਾਂ ਲੁੱਟੀਆਂ, ਸਿੱਖ ਬੀਬੀਆਂ ਦੀ ਜਿਹੜੀ ਪੱਤ ਆ ਉਹ ਲੁੱਟੀ ਗਈ, ਸਿੱਖ ਹੋਣਾ ਹੀ ਇਸ ਦੇਸ਼ ਦੇ ਵਿੱਚ ਪਾਪ ਹੋ ਗਿਆ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਜਿਹੜੇ ਸਾੜੇ ਗਏ। ਪਰ ਜਿੱਥੇ-ਜਿੱਥੇ ਦਿੱਲੀ ਜਾਂ ਹੋਰ ਸੂਬਿਆਂ ਦੇ ਵਿੱਚ ਸਿੱਖਾਂ ਦੇ ਕੋਲ ਕਿਰਪਾਨਾਂ ਸੀ ਜਾਂ ਹੋਰ ਸ਼ਸਤਰ ਸੀ, ਉਹਨਾਂ ਨੇ ਇਹਨਾਂ ਸ਼ਸਤਰਾਂ ਦੇ ਨਾਲ ਆਪਣੀ ਜਾਨ ਮਾਲ ਦੀ ਜਿਹੜੀ ਰਾਖੀ ਆ ਉਹ ਕੀਤੀ ਆ। ਸੋ ਪੰਜ ਪਿਆਰੇ ਸਾਹਿਬਾਨ ਵੀ ਸਾਨੂੰ ਹੁਕਮ ਕਰਦੇ ਆ ਕਿ ਹਰੇਕ ਸਿੱਖ ਨੇ ਇਹਨਾਂ ਕਕਾਰਾਂ ਨੂੰ ਆਪਣਾ ਜਿਹੜਾ ਅੰਗ ਜਾਣ ਕੇ ਹਮੇਸ਼ਾ ਆਪਣੇ ਕੋਲ ਰੱਖਣਾ। ਸੋ ਇਹ ਜੋ bharat sarkar ਵੱਲੋਂ ਉੱਥੋਂ ਦੇ ਸੁਰੱਖਿਆ ਗਾਰਡਾਂ ਦੇ ਵੱਲੋਂ ਸਰਪੰਚ gurdhian singh ਦੇ ਨਾਲ ਜੋ ਵਿਹਾਰ ਕੀਤਾ ਗਿਆ ਆ, ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਘੋਰ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਾ ਆ ਉਹ ਕਰਦੇ ਆ, ਨਿਖੇਧੀ ਕਰਦੇ ਆ। ਸੋ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਨੇ ਦਾਸ ਦੇ ਵੱਲੋਂ ਪ੍ਰਵਾਨ ਕਰਨੀਆਂ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ।